ਲਓ ਵੀ ਮਿੱਤਰੋ, ਆਹ ਮੁੰਡੇ ਦੀ ਉਮਰ ਹੈਗੀ 8, ਇਹ ਵੀ 8 ਤੇ ਇਹਦੀ ਵੀਰ ਦੀ ਹੈਗੀ 10 ਸਾਲ। ਹੁਣ ਆਪਾਂ ਚੈੱਕ ਕਰਨੇ ਵੀ ਡੰਡ ਕਿੰਨੇ ਕੌਣ ਜ਼ਿਆਦਾ ਮਾਰਦਾ। ਚਲੋ ਅੱਗੋਂ ਹੀ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ। ਡੰਡ ਵੇ ਚੈੱਕ ਕਰੋ ਤੁਸੀਂ ਕਿੱਡੇ ਸੋਹਣੇ ਮਾਰਦੇ। 8, 9, 10, 11। ਉਮਰ ਚੈੱਕ ਕਰੋ, ਉਮਰ ਵੇਖੋ ਤੁਸੀਂ, 10 ਤੇ ਦੋਵਾਂ ਦੀ 8-8। ਤੇ ਜਜ਼ਬਾ, ਹੌਸਲਾ 26 ਸਾਲ ਦੇ ਬੱਚੇ ਨਾਲੋਂ ਵੀ ਵੱਧ। ਮਾਰੋ, ਮਾਰੋ ਪੁੱਤ, ਜਿੰਨੇ ਵੱਜਦੇ ਮਾਰੋ। ਨਾ ਵੱਜਣਗੇ ਉੱਠ ਪਿਓ ਜੀਤੋ, ਨਾ ਵੱਜਣਗੇ ਜ਼ਿਆਦੇ। Very good, very good. 16 ਹੋ ਗਏ ਜੋ, ਵੈਰੀ ਗੁੱਡ। ਇੱਕ ਮੱਲ ਤੇ ਥੋੜਾ ਖਲੋ ਗਿਆ ਜਦੋਂ ਦੋ ਲੱਗੇ ਜੇ, ਇੱਕ 8 ਸਾਲ ਵਾਲਾ, ਇੱਕ 10 ਸਾਲ ਵਾਲਾ। ਲੈ ਵੀ ਭਲਵਾਨਾਂ ਨੇ 22-22 ਡੰਡ ਮਾਰਤੇ ਜੋ। ਚਲੋ ਉੱਠ ਪਾ ਭਲਵਾਨੋ, ਅਸੀਂ ਨਹੀਂ ਵੜਿਆ। ਉੱਠ ਪਾ ਭਲਵਾਨਾ, ਬਹੁਤ ਵਧੀਆ, ਉੱਠ ਪਾ। ਹੋਰ ਇਹ ਵਧੀਆ ਐਂਡ ਕਰਾਤਾ ਤੁਸੀਂ ਤਿੰਨਾਂ ਨੇ ਤੇ। ਲੈ ਲਓ ਸਾਹ ਹੁਣ।